ਤੇਰੀ ਮੰਗ ਤੇ ਅੱਖੇ ਕੋਨੂੰ ਤਿੰਨ ਸਾਤੇ ਪਿੰਡ ਲੱਭਿਆ ਸੀ ਵੇਰ ਕੋਨੂੰ ਵੀ ਉਹਨਾਂ ਮੁੰਦੇ ਹੱਕ ਜਦੋਂ ਤੇਰੀ ਘਰ ਦਾ ਖਲੀਏ ਨਾ ਸੁਣਿਆ ਅੰਗੜਾ ਸਿੱਧ ਜੱਟ ਕੱਢ ਲਈ ਕਹਿੰਦੇ ਹੋਂ ਦੀ ਵਾਰੀ ਸੁੱਕਾ ਤੇ ਨੋ ਜਾਣੀ ਤੇ ਨਵੇਂ ਮੇਰੀ ਇੰਨੀ ਗੱਲ ਸੁਣਿਆਂ ਦੀ ਅੰਗੜਾ ਦੇ ਜਿੱਕੇ ਨਹੀਂ ਜੀ ਜਾ ਪੈ ਲਾ ਹੁਣ ਫੜ ਕੇ ਉਹਨਾਂ ਹੱਟ ਗਈ ਤੜਾਏ ਮੇਰੇ ਨਾਲ ਲੜ ਕੇ ਤੈਨੂੰ ਮਿਲਣੇ ਨੂੰ ਕੰਦ ਸੀ ਮੈਂ ਟੱਪਣ ਲੱਗਾ ਨਹੀਂ ਚਾਹਤੀ ਦੇਖਦੀ ਸੀ ਤੇਰੀ ਵੀ ਬਨੇਰੇ ਖੜ ਕੇ ਆ ਵੀ ਰੁੱਕਿਆ ਨਹੀਂ ਜੱਟ ਤੈਨੂੰ ਮਿਲਣੇ ਲਈ ਮਿਲਿਆ ਨੂੰ ਕਿਹੜਾ ਟਾਈਮ ਥੂੜਾ ਪੈ ਗਿਆ ਪੂਰੀ ਇੱਕ ਉਹਨਾਂ ਦਾ ਵੀ ਹੌਲਾ ਪੈ ਗਿਆ ਤੇਰੇ ਕੱਲੇ ਜੱਟ ਨੇ ਸੀ ਬੰਦੇ ਚਾਰ ਢੱਕਲੇ ਤੈਨੂੰ ਤੇਰੇ ਪਿੰਡ ਵਿੱਚ